ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਹਾਡੇ ਪਸ਼ੂ ਠੀਕ ਠਾਕ ਹੋਣਗੇ ਤੇ ਸਾਰੇ ਕਿਸਾਨ ਭਰਾ ਠੀਕ ਠਾਕ ਹੋਣਗੇ। ਸੋ ਅੱਜ ਆਪਾਂ ਜਿਹੜੀ ਵੀਡੀਓ ਕਵਰ ਕਰ ਰਹੇ ਹਾਂ, ਛੇ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। ਜਿਹੜੀ ਸਕਰੀਨ ਤੇ ਤੁਸੀਂ ਬੱਸੀ ਦੇਖ ਰਹੇ ਹੋ, ਇਹ ਦੂਜਾ ਸੂਆ ਬੱਸੀ ਸੂਈ ਆ। ਕੱਲ ਇਹਦੀ ਪੰਜ ਅਗਸਤ ਨੂੰ ਡਿਲੀਵਰੀ ਹੋਈ ਆ, ਕੱਲ ਸੂਈ ਆ। ਮਗਰ ਇਹਦੇ ਮੇਲ ਕਾਫ ਆ। ਤੁਸੀਂ ਬਾਡੀ ਬਣਤਰ ਤੁਸੀਂ ਬੱਚੀ ਦੇ ਸਕਦੇ ਹੋ ਲਾਸਟ ਤੇ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ, ਤੁਹਾਨੂੰ ਵੀਡੀਓ 'ਚ ਧਾਰਾਂ ਮਾਰ ਕੇ ਦਿਖਾਵਾਂਗੇ ਤੇ ਬੱਚੀ ਤੋਰ ਕੇ ਦਿਖਾਵਾਂਗੇ ਤੇ ਇੱਕ ਇਹਦੇ ਨਾਲ ਆਪਾਂ ਦਿਖਾਵਾਂਗੇ ਪੰਜਾਬ ਵਾਲੀ ਜਰਸੀ। ਸੋ ਪਹਿਲੇ ਨੰਬਰ ਤੇ ਤੁਹਾਨੂੰ ਇਹ ਦਿਖਾਵਾਂਗੇ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ ਛੇ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। ਤੁਸੀਂ ਥਣ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ, ਜਿਹਨੂੰ ਆਪਾਂ ਪੀੜ੍ਹੀ ਦੇ ਪਾਵੇ ਟਾਈਪ ਕਹਿੰਦੇ ਆ। ਹਵਾਨੇ ਤੇ ਬੇਣ ਜਾਂ ਜਿਹੜੀਆਂ ਦੂਰੋਂ ਦਿਖਾਈ ਦਿੰਦੀਆਂ ਨੇ, ਕੱਲਾ ਕੱਲਾ ਨਿਖੜਵਾਂ ਥਣ ਆ। ਚਾਹੇ ਤੁਸੀਂ ਇਹਨੂੰ ਹੱਥੀਂ ਚੋਲਿਓ ਤੇ ਚਾਹੇ ਤੁਸੀਂ ਲਾ ਲਿਓ ਮਸ਼ੀਨ ਤੇ, ਦੁੱਧ ਇਹਨੇ ਤੀਹ ਤੋਂ ਪਲੱਸ ਕੱਢਣਾਗਾ। ਅੱਗੇ ਮੰਨ ਕੇ ਚਲੋ ਚੰਗੀ ਕੇਅਰ ਕਰੋਗੇ, ਚੰਗੀ ਸੇਵਾ ਹੋਊਗੀ ਤਾਂ ਵੱਧ ਵੀ ਦੇ ਸਕਦੀ ਆ। ਬਾਕੀ ਹਵਾਨੇ ਦੀ ਫਿਟਿੰਗ ਵਗੈਰਾ ਦੇਖਿਓ ਤੁਸੀਂ। ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਤੇ ਫਿਰ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਤੇ ਨਾਲ ਆਪਾਂ ਦਿਖਾਵਾਂਗੇ ਇੱਕ ਪੰਜਾਬ ਵਾਲੀ ਜਰਸੀ, ਦੂਜਾ ਸੂਆ। ਬਾਕੀ ਹਵਾਨੇ ਦੀ ਤੁਸੀਂ ਦੇਖ ਸਕਦੇ ਹੋ, ਕੰਪੈਕਟ ਆਰਡਰ ਆ, ਕੱਲਾ ਕੱਲਾ ਨਿਖੜਵਾਂ ਥਣ ਆ। ਦੂਸਰੀ ਸਾਈਡ ਤੋਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਆ। ਮਗਰ ਮੇਲ ਕਾਫ ਆ, ਜੇਰ ਜੂਰ ਸਾਰਾ ਕੁਝ ਡਨ ਹੈ ਇਹਦਾ। ਆਪਣੇ ਘਰੇ ਕੱਲ ਸੂਈ ਹੈ ਪੰਜ ਅਗਸਤ ਨੂੰ, ਮਗਰ ਮੇਲ ਕਾਫ ਆ। ਸੋ ਦੋ ਨੰਬਰ ਤੇ ਕਾਹ ਦਿਖਾਉਣੀ ਆਪਾਂ ਪੰਜਾਬ ਵਾਲੀ ਜਰਸੀ, ਟੌਪ ਦਾ ਨਗੀਨਾ ਹੀ ਆ, ਤੁਸੀਂ ਦੇਖ ਸਕਦੇ ਹੋ। ਫਾਰਮ ਵਾਲੀ ਬੱਚੀ ਆ, ਦੁੱਧ ਇਹਨੇ ਤੀਹ ਪਲੱਸ ਇਹਨੇ ਦੇਣਾਗਾ। ਨਾੜ ਦੇਖੋ ਤੁਸੀਂ, ਥਣ ਕੱਲਾ ਕੱਲਾ ਨਿਖੜਵਾ। ਇਹਦੇ ਹਜੇ ਸੂਣ ਚ ਕੁਝ ਕੁ ਦਿਨ ਬਾਕੀ ਆ। ਇਹ ਦੂਜਾ ਸੂਈ, ਇਹ ਸੂਰੀ ਆ। ਸੋ ਇਹ ਨਾਲ ਆਪਾਂ ਦਿਖਾਉਣੀ ਆ ਪੰਜਾਬ ਵਾਲੀ ਜਰਸੀ। ਸੋ ਦੋ ਨੰਬਰ ਤੇ ਆਪਾਂ ਇਹਨੂੰ ਦੁਬਾਰੇ ਤੋਰ ਕੇ ਦਿਖਾਵਾਂਗੇ। ਸੋ ਦੂਸਰੀ ਸਾਈਡ ਤੋਂ ਤੁਸੀਂ ਬੇਨ ਚੈੱਕ ਕਰ ਸਕਦੇ ਹੋ, ਤੀਹ ਪਲੱਸ ਦੁੱਧ ਇਹਨੇ ਦੇਣਾਗਾ। ਚੰਗੀ ਹਾਈਟ ਲੈਂਥ ਆ, ਵੱਡੇ ਕੱਦ ਦੀ ਜਰਸੀ ਆ। ਸੋ ਕਿਸੇ ਮੇਰੇ ਵੀਰ ਨੇ ਜਰਸੀ ਤੇ ਕੰਮ ਕਰਨਾ ਹੋਵੇ ਤਾਂ ਉਹਦੇ ਲਈ ਸੁਨਹਿਰੀ ਮੌਕਾ। ਬਾਕੀ ਕੋਈ ਮੇਰਾ ਭਰਾ ਜੋੜਾ ਲੈਣਾ ਚਾਹੁੰਦਾ ਹੋਵੇ ਤਾਂ ਫੁੱਲ ਮਾਣ ਤਾਣ ਕੀਤਾ ਜਾਊ। ਵੱਡੀਆਂ ਕੱਦ ਵੇਲ ਵਾਲੀਆਂ ਬੱਚੀਆਂ ਨੇ, ਕੋਈ ਛੋਟੀਆਂ ਮੰਨ ਕੇ ਸੌਦਾ ਨਾ ਕਰੇ, ਦੋਨੇ ਬੱਚੀਆਂ ਤੀਹ ਤੀਹ ਪਲੱਸ ਵਾਲੀਆਂ ਨੇ। ਤੁਹਾਨੂੰ ਇੱਕ ਨੰਬਰ ਵਾਲੀ ਹੁਣ ਤੋਰ ਕੇ ਦਿਖਾਉਣੇ ਆ, ਫਿਰ ਦੋ ਨੰਬਰ ਵਾਲੀ ਜਰਸੀ। ਤੁਸੀਂ ਲੈਂਥ ਵਗੈਰਾ ਦੇਖੋ, ਤੁਸੀਂ ਥਣ ਵਗੈਰਾ ਦੇਖੋ, ਕੱਲਾ ਕੱਲਾ ਨਿਖੜਵਾ। ਇੱਥੋਂ ਚੈੱਕ ਕਰੋ ਤੁਸੀਂ, ਥਣ ਦੀ ਸ਼ੇਪ ਚੈੱਕ ਕਰੋ, ਮਿਲਕ ਵੇਨ ਦੇਖੋ। ਬਾਕੀ ਡਿਟੇਲ ਆਪਾਂ ਗੱਲ ਬਾਅਦ ਚ ਕਰਦੇ ਹਾਂ, ਪਹਿਲਾਂ ਬੱਚੀ ਤੋਰਦੇ ਹਾਂ। ਇੱਕ ਨੰਬਰ ਵਾਲੀ ਬੱਚੀ ਤੋਰ ਕੇ ਦਿਖਾਓ ਪੁੱਤ। ਸੋ ਪਹਿਲਾਂ ਆਪਾਂ ਇੱਕ ਨੰਬਰ ਵਾਲੀ ਬੱਚੀ ਤੋਰ ਕੇ ਦਿਖਾਉਣੇ ਆ। ਦੇਖੋ, ਐਚ ਐਫ ਬੱਸੀ ਆਪਾਂ, ਦੂਜਾ ਸੂਆ ਸੂਈ ਆ, ਕੱਲ ਦੀ ਡਿਲੀਵਰੀ ਹੋਈ ਆ। ਦੇਖੋ, ਐ ਹਵਾਨਾ ਪੂਰਾ ਫਸਿਆ ਪਿਆਗਾ, ਖੁੱਚਾਂ ਤੋਂ ਉੱਪਰ ਹਵਾਨਾ, ਅੱਗੇ ਪਿੱਛੇ ਦਾ ਹਵਾਨਾ ਦੇਖੋ ਤੁਸੀਂ, ਪੂਰਾ ਹਾਈਟ ਲੈਂਥ ਫੁੱਲ ਆ ਬੱਚੀ। ਮੋੜ ਲਿਆ ਪੁੱਤ, ਮੋੜ ਲਿਆ, ਮੋੜ ਲਿਆ। ਸੋ ਇੱਥੋਂ ਹਵਾਨਾ ਤੁਸੀਂ ਦੁਬਾਰਾ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਤੇ ਭਲਵਾਨਾਂ ਵਾਂਗੂ ਪੈਰ ਘੁਮਾ ਘੁਮਾ ਤੁਰਦੀ ਆ।
ਦੇਖ ਸਕਦੇ ਹੋ ਤੁਸੀਂ ਇੱਥੋਂ। ਸੋ ਦੇਖੋ ਇੱਥੋਂ ਇੱਕ ਵਾਰ ਹਾਈਟ ਲੈਂਥ ਇੱਥੋਂ ਦੇਖ ਸਕਦੇ ਹੋ। ਲੈ ਚੱਲ ਪੁੱਤ, ਬੰਨ ਦੇ। ਸੋ ਅੱਗੇ ਪਿੱਛੇ ਦਾ ਹਵਾਨਾ ਜਿਹਨੂੰ ਆਪਾਂ ਕਹਿੰਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ। ਚੰਗੀ ਸੇਵਾ ਦੇ ਨਾਲ ਚੰਗਾ ਦੁੱਧ ਪਾਊ ਇਹ। ਸੋ ਪਹਿਲੇ ਨੰਬਰ ਤੇ ਬੈੜ ਦਿਖਾਤੀ। ਸੋ ਬਾਕੀ ਇਹਨਾਂ ਬੈੜਾਂ ਤੋਂ ਬਿਨਾਂ ਵੀ ਆਪਣੇ ਫਾਰਮ ਤੇ ਨਵਾਂ ਲੋਟ ਆ ਗਿਆ, ਜਿਹਦੇ ਵਿੱਚ ਵੀਹ ਬੈੜਾਂ ਹੋਰ ਵਿਕਾਊ ਨੇ, ਤੁਸੀਂ ਦੇਖ ਸਕਦੇ ਹੋ। ਆਹ ਵੱਛੀਆਂ ਸਾਰੀਆਂ ਗੱਭਣ ਨੇ, ਪਹਿਲਾ ਸੂਆ ਬੱਛੀ ਸੂਰੀ ਆ। ਆਹ ਵੱਛੀਆਂ ਵੀ ਗੱਭਣ ਨੇ, ਇੱਧਰ ਵੱਛੀਆਂ ਦੋ ਗੱਭਣ ਨੇ। ਆਹ ਖੀਰੀ ਵੱਛੀ ਆ, ਇਹ ਤਾਜੀ ਸੂਈ ਹੋਈ ਆ ਖੀਰੀ ਵੱਛੀ, ਤੁਸੀਂ ਦੇਖ ਸਕਦੇ ਹੋ ਦੁੱਧ ਦੰਦੀਆਂ ਦੇ ਵਿੱਚ ਵੱਛੀ ਸੂਈ ਹੋਈ ਆ, ਬਹੁਤ ਚੰਗੀ ਹਾਈਟ ਲੈਂਥ ਆ। ਇਹ ਵੱਛੀ ਗੱਭਣ ਆ, ਆਹ ਵੱਛੀ ਗੱਭਣ ਆ ਗਿਆ, ਵੱਛੀਆਂ ਗੱਭਣਾਂ ਨੇ। ਸੋ ਇਹ ਲੋਟ ਆਪਣੇ ਕੋਲੇ ਫਾਰਮ ਤੇ ਨਵਾਂ ਵੀ ਆ ਗਿਆ। ਤੁਸੀਂ ਜਦ ਮਰਜ਼ੀ ਆਪਣੇ ਫਾਰਮ ਤੇ ਆਓਗੇ ਤਾਂ ਵੀਹ ਨਗ ਤੁਹਾਨੂੰ ਸੇਲ ਵਾਸਤੇ ਮਿਲਣਗੇ। ਬਾਕੀ ਆਜੋ ਧਾਰਾਂ ਮਾਰ ਕੇ ਦਿਖਾਉਣੇ। ਦੇਖੋ ਪਸਮਾ ਵਗੈਰਾ ਮਾਰ ਪੁੱਤ ਧਾਰਾਂ। ਸੋ ਪਸਮਾ ਵਗੈਰਾ ਕਰ ਲਿਆ, ਤੁਹਾਨੂੰ ਪਸਮਾ ਨੇੜ ਤੋਂ ਚੈੱਕ ਕਰਾਵਾਂਗੇ। ਦੇਖੋ ਇੱਥੋਂ ਤੁਸੀਂ ਚਵਾਈ ਚੈੱਕ ਕਰੋ, ਐ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਦੇਖੋ ਚਵਾਈ ਤੁਸੀਂ ਸਕਿੰਟਾਂ ਦੇ ਹਿਸਾਬ ਨਾਲ ਡੇਢ ਲੀਟਰ ਵਾਲਾ ਜੱਗ ਭਰਨ ਵਾਲਾ ਕਰ ਦੂਗੀ। ਦੇਖੋ ਮੂਹਰਲੇ ਥਣਾਂ ਦੀਆਂ ਮਾਰ। ਸੋ ਦੇਖੋ ਮੂਹਰਲੇ ਥਣਾਂ ਦੀਆਂ ਮਾਰ ਦੇ ਪੁੱਤ। ਸੋ ਦੇਖੋ ਕੱਲਾ ਕੱਲਾ ਨਿਖਣਵਾ ਥਣ, ਕੋਈ ਖੋਟ ਸਾਂਗ ਨਹੀਂ, ਕੋਈ ਵਾਧੂ ਘਾਟੂ ਥਣ ਨਹੀਂ, ਕੋਈ ਭੂਰ ਸਰਲਾ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਗਾ, ਥਣਾਂ ਦੀ ਪਾਸ ਹੋ ਚੁੱਕੀ ਆ। ਦੇਖ ਸਕਦੇ ਹੋ ਤੁਸੀਂ ਡੇਢ ਲੀਟਰ ਵਾਲਾ ਜੱਗ ਸਕਿੰਟਾਂ ਦੇ ਹਿਸਾਬ ਨਾਲ ਭਰਤਾ। ਓਕੇ ਆ ਪੁੱਤ, ਓਕੇ ਓਕੇ ਆ, ਬਸ ਕਰ, ਕੋਈ ਭੂਰ ਸਰਲਾ ਨਹੀਂ। ਬਾਕੀ ਮੈਂ ਤੁਹਾਨੂੰ ਪਸਮਾ ਵਗੈਰਾ ਨੇੜ ਤੋਂ ਚੈੱਕ ਕਰਾ ਦੇਣਾ। ਦੇਖੋ ਠੰਡੀ ਮਿੱਠੀ, ਜਿਵੇਂ ਆਪਾਂ ਕਹਿੰਦੇ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਵੱਛੀ ਆ। ਸੋ ਇੱਕ ਨੰਬਰ ਤੇ ਦਿਖਾਤੀ ਆਪਾਂ ਐਚ ਐਫ ਵੱਛੀ, ਦੂਜਾ ਸੂਆ। ਅੱਗੇ ਦੋ ਨੰਬਰ ਵਾਲੀ ਵੱਛੀ ਤੋਰ ਦੇ ਪੁੱਤ ਉਧਰ ਨੂੰ। ਟੌਪ ਬ੍ਰਾਂਡ ਜਰਸੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ, ਦੂਜਾ ਸੂਆ ਸੂਰੀ ਆ। ਮਿਲਕ ਵੇਨ ਦੇਖੋ ਤੁਸੀਂ ਇੱਥੋਂ ਦੁਬਾਰਾ ਇੱਧਰਲੀ ਸਾਈਡ ਤੋਂ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚੁਆਈ ਵਾਲਾ ਹੀ ਇਹਦਾ ਥਣ ਆ। ਸੋ ਜਰਸੀ ਤੇ ਕਿਸੇ ਮੇਰੇ ਵੀਰ ਨੇ ਕੰਮ ਕਰਨਾ ਤਾਂ ਚੰਗੀ ਪੇਮੈਂਟ ਲਾਉਣੀ ਹੈ ਤਾਂ ਬਹੁਤ ਚੰਗੀ ਜਰਸੀ ਆ, ਤੀਹ ਪਲੱਸ ਵਾਲੀ ਜਰਸੀ ਆ ਇਹ। ਸੋ ਦੇਖੋ ਹੁਣ ਦੋ ਨੰਬਰ ਵਾਲੀ ਜਰਸੀ ਕੁਝ ਕੁ ਦਿਨ ਬਾਕੀ ਆ ਸੂਣ ਚ। ਮੋੜ ਲਿਆ ਪੁੱਤ, ਮੋੜ ਲਿਆ, ਇੱਧਰ ਨੂੰ ਤੋਰ ਦੇ। ਸੋ ਗੋਲਡਨ ਕਲਰ ਦੇ ਵਿੱਚ ਆ ਗਈ ਇਹ। ਹਾਈਟ ਲੈਂਥ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, ਤੁਹਾਨੂੰ ਫੇਰ ਇੱਕ ਵਾਰੀ ਚੈੱਕ ਕਰਾ ਦਾਂਗੇ ਵੀ ਲੰਬੀ ਤੇ ਹਾਈਟ ਲੈਂਥ ਕਿੰਨੀ ਹੈ। ਇੱਥੋਂ ਦੇਖੋ ਵੱਛੀ ਦੀ, ਲੈ ਜਾ ਪੁੱਤ ਸਿੱਧੀ ਲੈ ਜਾ। ਸੋ ਦੋ ਨੰਬਰ ਤੇ ਪੰਜਾਬ ਵਾਲੀ ਜਰਸੀ, ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਫੁੱਲ ਮਾਣ ਤਾਣ ਕੀਤਾ ਜਾਊਗਾ, ਕਿਉਂਕਿ ਇਦਾਂ ਦੀਆਂ ਵੱਛੀਆਂ ਬਹੁਤ ਘੱਟ ਮਿਲਦੀਆਂ ਨੇ ਹੱਥੀ ਚੁਆਈ ਵਾਲੇ ਜਿਹਦੇ ਵਿੱਚ ਥਣ ਹੋਣ। ਰੋਕ ਲਾ ਪੁੱਤ, ਰੋਕ ਲਾ। ਸੋ ਇੱਥੋਂ ਤੁਸੀਂ ਲੈਂਥ ਵਗੈਰਾ ਚੈੱਕ ਕਰੋ ਵੱਛੀ ਦੀ, ਦੇਖੋ ਲੈਂਥ ਵਗੈਰਾ ਚੈੱਕ ਕਰੋ, ਹਾਈਟ ਚੈੱਕ ਕਰੋ। ਲੈ ਚੱਲ ਪੁੱਤ, ਲੈ ਚੱਲ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਇੱਕ ਵਾਰ ਫੇਰ ਦਿਲ ਤੋਂ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।